ਚਿਰ ਦੀ ਗੱਭਣ?
ਇਹ ਹੈਗੀ 9 ਮਹੀਨਿਆਂ ਦੀ।
ਠੀਕ ਆ।
ਡਾਇਮੰਡ ਤੋਂ ਗੱਭਣ ਹੈ ਜੀ।
ਠੀਕ ਆ। ਕਿੰਨਾ ਕੁ ਦੁੱਧ ਕੱਢਦੀ ਆ?
ਇਹ 14 ਕਿਲੋ ਦੁੱਧ ਦਿੱਤਾ ਪਹਿਲੇ ਸੂਏ।
ਠੀਕ। ਇਹ 14 ਕਿਲੋ ਦੁੱਧ ਕੱਢਦੀ ਆ ਦੋਸਤੋ, ਰੋੜਾਂ ਵਾਲੇ ਸਾਹ ਦੀ ਧੀ ਆ।
ਰੋਡਾਂ ਵਾਲੇ ਸਾਹ ਦੀ ਹੈ।
ਸੋ ਤੁਸੀਂ ਦੇਖ ਸਕਦੇ ਸਾਹਮਣੇ। ਪੰਜਵਾਂ ਨੰਬਰ ਮਿੱਤਰੋ, ਕੀ ਨਾਮ ਕੀ ਆ?
ਹਾਂਜੀ।
ਸੁਰਜੀਤ ਸਿੰਘ ਰੋਸ਼ਨ ਵਾਲਾ
ਪਿੰਡ ਕਿਹੜਾ? ਰੋਸ਼ਨ ਵਾਲਾ ਕਿੱਥੇ ਕਰੇ?
ਧਰਮਕੋਟ ਦੇ ਲਾਗੇ।
ਧਰਮਕੋਟ ਡਿਸਟ੍ਰਿਕਟ ਮੋਗਾ।
ਫਿਰ ਤਾਂ ਤੁਸੀਂ ਮੇਰੇ ਗਵਾਂਢੀ ਆ ਯਾਰ।
ਆਪਣਾ ਕਿਹੜਾ ਜੀ?
ਫਤਿਹਗੜ੍ਹ ਮਜ਼ਦੂਰ ਦੇ ਨਾਲ ਪਿੰਡ ਕਾਲੀ ਵਾਲਾ, ਢੋਲੇ ਵਾਲੇ ਤੋਂ ਅੱਗੇ।
ਠੀਕ ਹੈ ਤੁਹਾਡੇ ਘਰੋਂ ਕੱਟਾ ਤੁਹਾਡੇ ਘਰ ਗਏ।
ਹਾਂ, ਤੇ ਪੰਜਵਾਂ ਨੰਬਰ ਲੱਗ ਗਿਆ। ਕਿੰਨੇ ਟਾਈਮ ਦੀ ਗੱਭਣਾ ਇਹ?
ਤੇ ਸਾਢੇ ਗਿਆਰਾਂ ਮਹੀਨੇ ਦੀ।
ਠੀਕ ਆ, ਚਲੋ ਬਹੁਤ ਬਹੁਤ ਵਧਾਈਆਂ ਵੱਡੇ ਵੀਰੇ।
ਤੁਹਾਨੂੰ ਵਧਾਈ।
ਇਸ ਤੋਂ ਅੱਗੇ ਛੇਵਾਂ ਨੰਬਰ ਪ੍ਰਧਾਨ, ਛੇਵਾਂ, ਕੀ ਨਾਮ ਕੀ ਆ?
ਹਾਂਜੀ ਹਾਂਜੀ। ਮਨਜਿੰਦਰ ਸਿੰਘ ਜੀ ਬਰਨਾਲਾ ਜੀ।
ਪਿੰਡ ਕਿਹੜਾ? ਤੇ ਵੀਰੇ ਮੱਝ ਕਿਹੜੇ ਥਾਂ ਦੀ ਆ?
ਇਹ ਆਪਾਂ ਮੁੱਲ ਲਈ ਸੀ ਛੋਟੀ
ਤੇ ਮੰਨ ਲਓ ਸੀਮਨ ਕਿਹੜਾ ਲੱਗਾ ਇਹਨੂੰ?
ਜੀ ਹੁਣ ਤਾਂ ਜੀ ਗੱਭਣ ਹੈ ਜੀ ਸਟਾਰ ਦਾ।
ਛੇ ਛੇਵਾਂ।
ਹਾਂ।